ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਬਹੁਤ ਹੀ ਹੈਲਦੀ ਨਾਸ਼ਤਾ, ਜਿਸ ਦਾ ਨਾਮ ਹੈਗਾ ਕੁਰਕਰਿਆਂ ਵਾਲੇ ਸੈਂਡਵਿਚ। ਉਸ ਲਈ ਆਪਾਂ ਲਏ ਨੇ ਦੋ ਪਿਆਜ਼, ਇੱਕ ਟਮਾਟਰ ਲਿਆ ਹੈ, ਥੋੜ੍ਹੀ ਜਿਹੀ ਟਮਾਟਰ ਦੀ ਕੈਚਅਪ ਲਈ ਹੈ, ਕੁਰਕੁਰੇ ਲਏ ਨੇ, ਮਿਓਨੀ ਲਈ ਹੈ, ਗ੍ਰੀਨ ਚਿੱਲੀ ਸੌਸ ਲਈ ਹੈ ਤੇ ਵਾਈਟ ਬ੍ਰੈਡ ਲਏ ਨੇ। ਇਹ ਇੱਕ ਬਹੁਤ ਹੀ ਹੈਲਦੀ ਡਿਸ਼ ਹੈ ਤੇ ਤੁਸੀਂ ਇਹਦੇ ਵਿੱਚ ਹਰ ਤਰ੍ਹਾਂ ਦੀਆਂ ਗ੍ਰੀਨ ਵੈਜੀਟੇਬਲ ਯੂਜ਼ ਕਰ ਸਕਦੇ ਹੋ। ਜਿੱਦਾਂ ਕਿ ਘਰ ਵਿੱਚ ਬੱਚੇ ਮੋਸਟਲੀ ਹਰੀਆਂ ਸਬਜ਼ੀਆਂ ਨਹੀਂ ਖਾਂਦੇ, ਤੁਸੀਂ ਇਸ ਰੈਸਪੀ ਨਾਲ ਉਹਨਾਂ ਨੂੰ ਹਰੀਆਂ ਸਬਜ਼ੀਆਂ ਵੀ ਖਵਾ ਸਕਦੇ ਹੋ। ਉਹ ਬਹੁਤ ਛੇਤੀ ਖਾ ਲੈਣਗੇ ਕਿਉਂਕਿ ਇਹ ਟੇਸਟੀ ਹੀ ਬਹੁਤ ਜ਼ਿਆਦਾ ਹੁੰਦਾ ਹੈ। ਚਲੋ ਹੁਣ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ ਕਿ ਆਪਾਂ ਕਿੱਦਾਂ ਬਣਾਉਣੀ ਹੈ। ਸਭ ਤੋਂ ਪਹਿਲਾਂ ਆਪਾਂ ਇੱਕ ਚੌਪਰ ਲੈ ਲਿਆ ਹੈ। ਇਸ ਵਿੱਚ ਆਪਾਂ ਬਰੀਕ ਪਿਆਜ਼ ਕੱਟ ਕੇ ਪਾਵਾਂਗੇ। ਤੁਸੀਂ ਇਸ ਵਿੱਚ ਸ਼ਿਮਲਾ ਮਿਰਚ ਵੀ ਪਾ ਸਕਦੇ ਹੋ, ਗਾਜਰਾਂ ਵੀ ਪਾ ਸਕਦੇ ਹੋ ਤੇ ਬੰਦ ਗੋਭੀ ਵੀ, ਤੇ ਬੱਚੇ ਛੇਤੀ ਖਾ ਵੀ ਲੈਣਗੇ। ਇਹ ਟੇਸਟ ਵਿੱਚ ਵੀ ਕਾਫੀ ਜ਼ਿਆਦਾ ਟੇਸਟੀ ਹੁੰਦਾ ਹੈ ਤੇ ਹੈਲਦੀ ਵੀ ਹੁੰਦਾ ਹੈ। ਆਪਾਂ ਇੱਦਾਂ ਪਿਆਜ਼ ਨੂੰ ਕੱਟ ਕੇ ਪਾ ਲਵਾਂਗੇ। ਹੁਣ ਪਿਆਜ਼ ਨੂੰ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਪਿਆਜ਼ ਆਪਣੇ ਚੌਪ ਹੋ ਚੁੱਕੇ ਨੇ। ਤੁਸੀਂ ਬਿਲਕੁਲ ਇਦਾਂ ਹੀ ਬਰੀਕ ਚੌਪ ਕਰਨੇ ਨੇ। ਤੁਸੀਂ ਇਸ ਨੂੰ ਕਰਦ ਦੀ ਹੈਲਪ ਨਾਲ ਵੀ ਕੱਟ ਸਕਦੇ ਹੋ ਜੇ ਤੁਹਾਡੇ ਕੋਲ ਚੌਪਰ ਨਹੀਂ ਹੈਗਾ। ਹੁਣ ਇਦਾਂ ਕੁਰਕਰਿਆਂ ਨੂੰ ਵੀ ਚੌਪਰ ਵਿੱਚ ਪਾ ਕੇ ਚੌਪ ਕਰ ਲਾਂਗੇ। ਤੁਸੀਂ ਇਸ ਨੂੰ ਵੇਲਣੇ ਦੀ ਹੈਲਪ ਨਾਲ ਵੀ ਥੋੜ੍ਹਾ ਜਿਹਾ ਕ੍ਰਸ਼ ਕਰ ਸਕਦੇ ਹੋ। ਆਪਾਂ ਪਰ ਚੌਪਰ ਦੀ ਹੈਲਪ ਨਾਲ ਕ੍ਰਸ਼ ਕਰਾਂਗੇ ਇਸ ਨੂੰ। ਕੁਰਕਰਿਆਂ ਨੂੰ ਵੀ ਕ੍ਰਸ਼ ਕਰ ਲੈਣਾ। ਆਪਣੇ ਕੁਰਕੁਰੇ ਕ੍ਰਸ਼ ਹੋ ਚੁੱਕੇ ਨੇ। ਆਪਣੇ ਕੁਰਕੁਰੇ ਕ੍ਰਸ਼ ਹੋ ਚੁੱਕੇ ਨੇ। ਹੁਣ ਇਸ ਨੂੰ ਵੀ ਜੋ ਪਿਆਜ਼ ਆਪਾਂ ਕ੍ਰਸ਼ ਕੀਤਾ ਸੀ ਉਸ ਵਿੱਚ ਐਡ ਕਰਾਂਗੇ। ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲੈਣਾ ਹੈ। ਟਮਾਟਰ ਨੂੰ ਇਦਾਂ ਬਰੀਕ ਕੱਟ ਕੇ ਵਿੱਚ ਪਾਵਾਂਗੇ। ਟਮਾਟਰ ਆਪਾਂ ਇੱਦਾਂ ਬਰੀਕ ਕੱਟ ਲਏ ਨੇ। ਹੁਣ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਨਮਕ ਮਿਰਚ ਆਪਾਂ ਟੇਸਟ ਅਕੋਰਡਿੰਗ ਪਾਵਾਂਗੇ। ਹੁਣ ਆਪਾਂ ਨਮਕ ਮਿਰਚ ਆਪਣੇ ਟੇਸਟ ਅਕੋਰਡਿੰਗ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਵਾਈਟ ਨਮਕ ਲਿਆ ਹੈ, ਇਹ ਵੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਸਕਦੇ ਹੋ।
ਹੁਣ ਕਾਲੀ ਮਿਰਚ ਲਈਏ, ਇਹ ਵੀ ਆਪਾਂ ਟੇਸਟ ਅਕੋਰਡਿੰਗ ਪਾਣੀ ਹੈ। ਹੁਣ ਆਪਾਂ ਚਾਟ ਮਸਾਲਾ ਲਿਆ, ਇਸ ਨੂੰ ਵੀ ਇਸ ਵਿੱਚ ਪਾ ਕੇ ਮਿਕਸ ਕਰਾਂਗੇ। ਹੁਣ ਆਪਾਂ ਕੈਚਅਪ ਵੀ ਇਸ ਵਿੱਚ ਐਡ ਕਰਾਂਗੇ ਤੇ ਮਾਇਓਨੀਜ਼ ਵੀ ਇਸ ਵਿੱਚ ਐਡ ਕਰਾਂਗੇ। ਇਸ ਵਿੱਚ ਐਡ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਦੋਵੇਂ ਚੀਜ਼ਾਂ ਨੂੰ ਐਡ ਕਰ ਲਾਂਗੇ। ਹੁਣ ਹੁਣ ਮਿਓਨੀਜ਼ ਇਹਦੇ ਵਿੱਚ ਐਡ ਕਰਾਂਗੇ। ਐਡ ਕਰਨ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਤੁਸੀਂ ਇਸ ਵਿੱਚ ਖੀਰਾ ਵੀ ਐਡ ਕਰ ਸਕਦੇ ਹੋ, ਸ਼ਿਮਲਾ ਮਿਰਚ ਵੀ, ਬੰਦ ਗੋਭੀ ਵੀ, ਗਾਜਰਾਂ ਵੀ, ਜੋ ਤੁਹਾਨੂੰ ਸਬਜ਼ੀਆਂ ਪਸੰਦ ਨੇ ਤੇ ਬੱਚੇ ਖਾਂਦੇ ਨਹੀਂ, ਉਹ ਤੁਸੀਂ ਐਡ ਕਰ ਸਕਦੇ ਹੋ। ਬੱਚੇ ਜਦੋਂ ਇਹ ਰੈਸਪੀ ਸੈਂਡਵਿਚ ਬਣ ਗਿਆ ਤਾਂ ਬੱਚੇ ਇਸ ਨੂੰ ਖੁਸ਼ ਹੋ ਕੇ ਖਾਣਗੇ। ਹੁਣ ਆਪਾਂ ਇੱਕ ਤਵਾ ਲੈ ਲਿਆ, ਇਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਆਪਾਂ ਦੋ ਬ੍ਰੈਡ ਦੇ ਸਲਾਈਸ ਲਏ ਨੇ, ਇਸ ਉੱਪਰ ਗ੍ਰੀਨ ਚਿੱਲੀ ਸੌਸ ਲਗਾਵਾਂਗੇ। ਇਸ ਨੂੰ ਚੰਗੀ ਤਰ੍ਹਾਂ ਇੱਦਾਂ ਬ੍ਰੈਡ ਉੱਪਰ ਅਪਲਾਈ ਕਰ ਦੇਵਾਂਗੇ। ਚੰਗੀ ਤਰ੍ਹਾਂ ਬ੍ਰੈਡ ਉੱਪਰ ਅਪਲਾਈ ਕਰਾਂਗੇ। ਹੁਣ ਇਸ ਉੱਪਰ ਜੋ ਆਪਾਂ ਪੇਸਟ ਬਣਾਇਆ ਸੀ ਮਟੀਰੀਅਲ ਦਾ, ਉਸ ਨੂੰ ਅਪਲਾਈ ਕਰਾਂਗੇ। ਕੁਰਕਰਿਆਂ ਤੇ ਸਬਜ਼ੀਆਂ ਦਾ ਮਿਕਸਚਰ ਚੰਗੀ ਤਰ੍ਹਾਂ ਇਸ ਨੂੰ ਬ੍ਰੈਡ ਤੇ ਸਪਰੈਡ ਕਰ ਲਾਂਗੇ। ਦੂਸਰੀ ਸਲਾਈਸ ਨੂੰ ਬ੍ਰੈਡ ਦੇ ਇਸ ਤਰ੍ਹਾਂ ਉੱਪਰ ਰੱਖ ਦੇਵਾਂਗੇ। ਹੁਣ ਹਲਕਾ ਜਿਹਾ ਤਵੇ ਨੂੰ ਗਰੀਸ ਕਰਾਂਗੇ। ਤੁਸੀਂ ਘਿਓ ਵੀ ਲੈ ਸਕਦੇ ਹੋ, ਉਹ ਹੈਲਦੀ ਹੁੰਦਾ ਹੈ, ਜਾਂ ਤੁਸੀਂ ਵੈਜੀਟੇਬਲ ਆਇਲ ਵੀ ਲੈ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਆਪਾਂ ਤਵੇ ਤੇ ਲਗਾ ਕੇ ਗਰੀਸ ਕਰਾਂਗੇ। ਹੁਣ ਬ੍ਰੈਡ ਦੇ ਸਲਾਈਸ ਨੂੰ ਇੱਦਾਂ ਤਵੇ ਉੱਤੇ ਆਪਾਂ ਪਾ ਦੇਣਾ ਹੈ। ਇਸ ਨੂੰ ਇੱਕ ਤੋਂ ਦੋ ਮਿੰਟ ਲਈ ਇੱਦਾਂ ਇੱਕ ਸਾਈਡ ਤੋਂ ਪਕਾਵਾਂਗੇ। ਕਰਕੇ ਆਪਾਂ ਹੋਰ ਦੂਸਰੇ ਆਪਣੇ ਬ੍ਰੈਡ ਉਹ ਵੀ ਸਲਾਈਸ ਤਿਆਰ ਕਰ ਲਾਂਗੇ। ਆਪਣੀ ਇੱਕ ਸਲਾਈਡ ਪੱਕ ਚੁੱਕੀ ਹੈ, ਇਸ ਨੂੰ ਹੁਣ ਆਪਾਂ ਟਰਨ ਕਰ ਦਿੱਤਾ ਹੈ। ਇਸ ਦੀ ਦੂਸਰੀ ਸਾਈਡ ਵੀ ਪਕਾਵਾਂਗੇ। ਆਪਾਂ ਹੁਣ ਦੂਸਰੀ ਸਾਈਡ ਵੀ ਇਸ ਦੀ ਚੈੱਕ ਕਰਾਂਗੇ। ਆਪਣੀ ਦੂਸਰੀ ਸਾਈਡ ਵੀ ਵਧੀਆ ਪੱਕ ਚੁੱਕੀ ਹੈ। ਹੁਣ ਇਹ ਬਣ ਕੇ ਤਿਆਰ ਹੈ। ਇਸ ਨੂੰ ਇਸ ਤਰ੍ਹਾਂ ਦੋ ਸਲਾਈ ਆਪਾਂ ਡਿਵੀਜ਼ਨ ਵਿੱਚ ਵੰਡ ਲਵਾਂਗੇ। ਚਲੋ ਇਸ ਤਰ੍ਹਾਂ ਕੱਟ ਲਵਾਂਗੇ। ਤਾਂ ਦੇਖੋ, ਦੇਖਣ ਵਿੱਚ ਕਿੰਨੇ ਜ਼ਿਆਦਾ ਸੋਹਣੇ ਲੱਗ ਰਹੇ ਨੇ। ਆਪਣੇ ਕੁਰਕੁਰੇ ਵਾਲੇ ਸੈਂਡਵਿਚ ਬਣ ਕੇ ਤਿਆਰ ਨੇ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.